ਸੋ ਬਹੁਤ ਸਵਾਗਤ ਹੈ ਜੀ। ਦਾ visa ਆਫਿਕ ਤੋਂ ਸਨੇਹਾ ਮੈਮ ਸਾਡੇ ਨਾਲ ਨੇ। Canada ਦਾ tourist visa, ਕਹਿੰਦੇ ਨੇ ਕਿ ਦੁਬਾਰਾ Canada ਤੋਂ ਟੂਰਿਸਟ ਵੀਜ਼ੇ ਵਧਣੇ ਸ਼ੁਰੂ ਹੋਏ ਨੇ। ਸੋ ਸਾਰੇ ਪੁਆਇੰਟਸ ਤੇ ਜਾਣਕਾਰੀ ਸਾਡੇ ਨਾਲ ਸਾਂਝੀ ਕਰਨਗੇ ਸਨੇਹਾ ਮੈਮ, ਕਿਵੇਂ ਅਪਲਾਈ ਕਰੋ ਤੇ ਕਿਹੜੇ-ਕਿਹੜੇ ਕਦੋਂ-ਕਦੋਂ ਅਪਲਾਈ ਕਰਨ।
ਸੋ Canada ਦਾ ਟੂਰਿਸਟ ਔਰ ਵਿਜ਼ਟਰ visa ਇੱਕ ਰਾਈਟ ਟਾਈਮ ਅਪਲਾਈ ਕਰਨ ਦਾ। ਪਤਾ ਨਹੀਂ ਸਾਰਿਆਂ ਨੂੰ ਇਦਾਂ ਕਿਉਂ ਲੱਗਣ ਲੱਗ ਪਿਆ ਕਿ Canada ਨੇ ਵੀਜ਼ੇ ਦੇਣੇ ਬੰਦ ਕਰਤੇ ਆ। ਦੇਖੋ, ਟੂਰਿਸਟ ਔਰ ਵਿਜ਼ਟਰ visa ਕਦੀ ਵੀ ਬੰਦ ਨਹੀਂ ਹੋ ਸਕਦਾ। ਅਗਰ ਅਸੀਂ ਵਿਜ਼ਟਰ ਵੀਜ਼ੇ ਦੀ ਗੱਲ ਕਰੀਏ ਤਾਂ ਬਹੁਤ ਪੰਜਾਬੀਜ਼ ਜਾਂ ਬਹੁਤ ਰਿਲੇਟਿਵਸ, ਮੈਨੂੰ ਤਾਂ ਲੱਗਦਾ ਹਰ ਘਰ ਤੋਂ ਕੋਈ ਨਾ ਕੋਈ Canada ਹੈਗਾ ਵਾ। ਉੱਥੇ ਮੈਰਿਜਸ ਆਉਂਦੀਆਂ ਵਾ, ਉੱਥੇ ਹਰ ਪੇਰੈਂਟਸ ਬੱਚੇ ਆਪਣੇ ਪੇਰੈਂਟਸ ਨੂੰ ਘੁਮਾਉਣਾ ਚਾਹੁੰਦੇ ਆ, ਸਿਬਲਿੰਗਸ ਨੂੰ ਘੁਮਾਉਣਾ ਚਾਹੁੰਦੇ ਆ, ਫਰੈਂਡ ਸਰਕਲ 'ਚ ਘੁਮਾਉਣਾ ਚਾਹੁੰਦੇ ਆ, ਤਾਂ ਉਹ visa ਬੰਦ ਕਿੱਦਾਂ ਹੋ ਸਕਦਾ? ਔਰ ਅਸੀਂ ਟੂਰਿਜ਼ਮ ਦੀ ਗੱਲ ਕਰੀਏ ਤਾਂ ਆਬਵੀਅਸ ਆ, ਕੋਈ ਵੀ ਜਾਂਦਾ ਵਾ ਇੱਥੋਂ, ਚਾਹੇ ਉਹ ਵਿਜ਼ਟਰ ਵੀਜ਼ੇ ਤੇ ਜਾਵੇ, ਚਾਹੇ ਉਹ ਟੂਰਿਸਟ ਵੀਜ਼ੇ ਤੇ ਜਾਵੇ, ਉੱਥੇ ਇੱਕ ਇਨਕਮ ਜਨਰੇਟ ਹੁੰਦੀ ਆ, ਲੋਕ ਘੁੰਮਣ ਜਾਂਦੇ ਆ, ਸ਼ਾਪਿੰਗ ਕਰਦੇ ਆ। ਸੋ ਇਹ ਕਿੱਦਾਂ ਬੰਦ ਹੋ ਸਕਦਾ? ਤੁਸੀਂ ਵੀ ਦੇਖ ਲਓ, ਕੋਈ ਵੀ ਅਗਰ Canada ਜਾਂਦਾ ਹੈ ਤਾਂ ਆਪਣੀਆਂ ਟਿਕਟਾਂ ਤੋਂ ਇਲਾਵਾ ਵੀ 2-3 ਲੱਖ ਰੁਪਏ ਖਰਚ ਕੇ ਆਉਂਦਾ ਵਾ। ਸੋ ਮੋਰ ਡਿਟੇਲ ਲਈ ਚੈਨਲ ਤੇ ਬਣੇ ਰਹੋ। ਬਟ ਹਾਂ, ਇੱਕ ਚੀਜ਼ ਜ਼ਰੂਰ ਆ ਕਿ ਹੁਣ ਜੈਨੂਇਨ ਪ੍ਰੋਫਾਈਲ ਨੂੰ visa ਮਿਲੇਗਾ। ਬਟ ਮੈਂ ਹੁਣ ਇਹ ਕਹਿੰਦੀ ਆ, ਅੱਗੇ ਮੇਰੇ ਕੋਲ ਕੋਈ ਆਂਦਾ ਹੁੰਦਾ ਸੀਗਾ ਤਾਂ ਨਾਰਮਲ ਪ੍ਰੋਫਾਈਲ ਵਾਲੇ ਦਾ ਵੀ visa ਕਈ ਵਾਰ ਆ ਜਾਂਦਾ ਸੀ ਔਰ ਅੱਛੇ ਪ੍ਰੋਫਾਈਲ ਦਾ ਰਿਫਿਊਜ਼ ਹੋ ਜਾਂਦਾ ਸੀ। ਬਟ ਜੋ ਹੁਣ ਮੈਂ ਆਪਣੀ ਪ੍ਰੈਕਟਿਸ ਤੋਂ ਦੇਖ ਰਹੀ ਹਾਂ, Canada ਜਿਹੜਾ visa ਦੇ ਰਿਹਾ ਉਹ ਜੈਨੂਇਨ ਪ੍ਰੋਫਾਈਲ ਨੂੰ ਦੇ ਰਿਹਾ ਔਰ ਰਿਫਿਊਜ਼ਲਸ ਨਹੀਂ ਆ ਰਹੀਆਂ। ਰਿਫਿਊਜ਼ਲਸ ਦਾ ਦੌਰ ਘਟ ਗਿਆ। ਕਿੱਦਾਂ ਘਟ ਗਿਆ? ਅੱਜ ਤੋਂ 4-5 ਮਹੀਨੇ, ਕਿਉਂਕਿ 2 ਸਾਲਾਂ ਤੋਂ ਜੋ trend ਚੱਲ ਰਿਹਾ ਸੀ ਭੇਡ ਚਾਲ ਨਾਲ ਹਰ ਕੋਈ ਫਾਈਲ ਲਗਾ ਰਿਹਾ ਸੀਗਾ। ਹੁਣ ਹਰ ਜਿਹੜਾ ਕਲਾਇੰਟ ਹੈਗਾ ਉਹ ਅਵੇਅਰ ਹੋ ਗਿਆ, ਕਿਉਂਕਿ ਉਹਨੂੰ ਪਤਾ ਲੱਗ ਗਿਆ ਕਿ ਸ਼ਿਓਰਿਟੀ ਵਾਲਾ ਸਿਸਟਮ ਨਹੀਂ ਆ, ਜੁਗਾੜ ਨਾਲ ਵੀਜ਼ੇ ਨਹੀਂ ਆਉਂਦੇ ਆ, ਨਹੀਂ ਤਾਂ ਬਾਅਦ ਚੋਂ ਏਅਰਪੋਰਟ ਤੇ ਪ੍ਰੋਬਲਮ ਆਉਂਦੀ ਆ ਜਾਂ ਉੱਥੇ Canada ਜਾ ਕੇ ਪ੍ਰੋਬਲਮ ਆਉਂਦੀ ਆ। ਹੁਣ ਉਹੀ ਆਪਣੀ ਫਾਈਲ ਲਗਾ ਰਹੇ ਆ ਜਿਨ੍ਹਾਂ ਦੀ ਜੈਨੂਇਨ ਪ੍ਰੋਫਾਈਲ ਆ, ਮੀਨਸ Purpose Of Visit ਜਿਹਦਾ ਸਟਰੋਂਗ ਆ ਐਂਡ ਸੈਕਿੰਡ ਜਿਹਦੇ ਕੋਲ ਜੈਨੂਇਨ ਡਾਕੂਮੈਂਟੇਸ਼ਨਸ ਹੈਗੇ ਆ ਔਰ ਉਹਨਾਂ ਦੇ ਵੀਜ਼ਾਸ ਵੀ ਆ ਰਹੇ ਆ। ਸੋ ਆਉਣ ਵਾਲੇ ਟਾਈਮ 'ਚ ਉੱਥੇ 1st of July Canada Day ਆ, ਇੱਕ ਲਾਸਟ ਮੇਰੀ ਕਾਲ ਹੋਏਗੀ ਜਿਨ੍ਹਾਂ ਨੇ Canada ਡੇ ਤੇ ਅਪਲਾਈ ਕਰਨਾ ਹੈ, ਕਿਉਂਕਿ ਦੇਖੋ, ਤੁਹਾਨੂੰ ਕੋਈ 20-25 ਤਰੀਕ ਨੂੰ ਕਵੇ ਕਿ ਤੁਸੀਂ Canada ਡੇ ਤੇ ਲਾ ਦਿਓ, ਨਹੀਂ ਪੋਸੀਬਲ ਹੋਣਾ। ਉਹਦਾ ਰੀਜ਼ਨ ਕੀ ਆ ਕਿ ਪਹਿਲੇ ਤੁਹਾਡੀ ਫਾਈਲ ਬਣੇਗੀ, ਸਬਮਿਟ ਹੋਏਗੀ, ਬਾਇਓਮੈਟ੍ਰਿਕ ਹੋਣਗੇ, ਪੀਪੀਆਰ ਆਏਗਾ, then ਨਾ, ਨਹੀਂ ਤਾਂ ਨਾਰਮਲੀ ਲਾਓ ਵਿਜ਼ਿਟ ਕਿ ਮੈਂ ਘੁੰਮਣ ਜਾਣਾ।
ਸੋ ਬਹੁਤ ਬਹੁਤ ਧੰਨਵਾਦ ਜੀ। ਦਾ visa ਆਫਿਕ ਤੋਂ ਸਨੇਹਾ ਮੈਮ ਸਾਡੇ ਨਾਲ ਮੌਜੂਦ ਸੀ। ਸੋ ਬਹੁਤ ਚੰਗੀ ਤਰ੍ਹਾਂ ਨਾਲ ਉਹਨਾਂ ਨੇ ਸਾਰੀ ਗੱਲ ਸਮਝਾਈ ਹੈ। ਅਗਰ ਕੋਈ ਕਨਫਿਊਜ਼ਨ ਹੈ ਤੇ ਉਹਨੂੰ ਦੂਰ ਕਰੋ, ਪੂਰੀ ਤਸੱਲੀ ਕਰੋ, ਫਿਰ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ। ਅੰਮ੍ਰਿਤਸਰ, ਜਲੰਧਰ ਅਤੇ ਲੁਧਿਆਣਾ ਦੇ ਵਿੱਚ ਦਾ visa ਆਫਿਕ ਦੇ ਦਫ਼ਤਰ 'ਚ ਤੁਸੀਂ ਵਿਜ਼ਿਟ ਕਰ ਸਕਦੇ ਹੋ। ਤੁਸੀਂ ਆਨਲਾਈਨ ਵੀ ਆਪਣੀ ਫਾਈਲ ਲਗਾ ਸਕਦੇ ਹੋ। ਬਹੁਤ ਧੰਨਵਾਦ।